ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਅਦਾਬ, ਨਮਸਕਾਰ ਦੋਸਤੋ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਸੋਸ਼ਲ ਮੀਡੀਆ ਸਟਾਰ, ਜੋ ਕਿ ਇੰਸਟਾਗ੍ਰਾਮ ਦੇ ਜ਼ਰੀਏ ਲੱਖਾਂ ਲੋਕ ਉਸ ਨੂੰ ਚਾਹੁਣ ਵਾਲੇ ਸੀ, ਲੱਖਾਂ ਹੀ ਉਸ ਦੇ ਫੋਲੋਵਰ ਸੀ, ਤੇ ਅੱਜ ਉਸ ਦੀ ਡੈੱਡ ਬੋਡੀ ਮਿਲੀ ਹੈ ਬਠਿੰਡਾ ਚੰਡੀਗੜ੍ਹ ਹਾਈਵੇ ਦੇ ਉੱਪਰ, ਅਤੇ ਉਸ ਡੈੱਡ ਬੋਡੀ ਦੇ ਵਿੱਚ ਮੁਸਕ ਮਾਰ ਰਹੀ ਸੀ ਪੂਰੀ ਗੱਡੀ ਦੇ ਵਿੱਚ। ਜਦੋਂ ਲੋਕਾਂ ਨੂੰ ਸ਼ੱਕ ਹੋਇਆ ਤਾਂ ਲੋਕ ਉੱਥੇ ਪਹੁੰਚੇ, ਉੱਥੇ ਜਾ ਕੇ ਦੇਖਿਆ, ਸੀ ਸੀ ਟੀ ਵੀ ਕੈਮਰੇ ਵੀ ਚੈੱਕ ਹੋਏ, ਪਰ ਇੱਕ ਹੋਰ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਆਪਣੀ ਮੌਤ ਤੋਂ ਤਿੰਨ ਦਿਨ ਪਹਿਲਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇਖੀ ਗਈ ਸੀ ਕਮਲ ਕੌਰ। ਤੇ ਉਸ ਤੋਂ ਬਾਅਦ ਇਹ ਮਾਮਲਾ ਹੋਰ ਵੀ ਜ਼ਿਆਦਾ ਸੋਚਣ ਦੇ ਲਈ ਮਜਬੂਰ ਕਰਨ ਵਾਲਾ ਹੋ ਗਿਆ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਕਮਲ ਕੌਰ, ਜਿਸ ਦਾ ਆਪਾਂ ਜ਼ਿਕਰ ਕਰੀਏ, ਕਮਲ ਕੌਰ ਤਾਂ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਆਪਣੀ ਭੱਦੀ ਸ਼ਬਦਾਵਲੀ ਵਰਤਦੀ ਹੁੰਦੀ ਸੀ। ਬਹੁਤ ਸਾਰੇ ਲੋਕ ਉਸ ਨੂੰ ਗਾਲਾਂ ਵੀ ਕੱਢਦੇ ਹੁੰਦੇ ਸੀ ਤੇ ਅੱਜ ਮਰੇ ਤੋਂ ਬਾਅਦ ਵੀ ਗਾਲਾਂ ਕੱਢਦੇ ਆ। ਇੱਕ ਕਹਾਵਤ ਹੈ ਨਾ ਕਿ ਜੇਕਰ ਆਪਾਂ ਚੰਗਾ ਕਰਮ ਕਰੀਏ, ਚੰਗਾ ਕਰਮ ਕਰਦਿਆਂ ਜੇਕਰ ਇਨਸਾਨ ਜਾਂਦਾ ਇਸ ਦੁਨੀਆ ਤੋਂ, ਤਾਂ ਲੋਕ ਉਸ ਨੂੰ ਯਾਦ ਕਰਦੇ ਨੇ, ਉਸ ਦੀ ਸਲਾਹਨਾ ਕਰਦੇ ਨੇ ਕਿ ਹਾਂ ਭਾਈ, ਇਸ ਬੰਦੇ ਨੇ ਬਹੁਤ ਚੰਗਾ ਕੰਮ ਕੀਤਾ। ਪਰ ਜੇਕਰ ਆਪਾਂ ਮਾੜੇ ਕਰਮ ਕਰਾਂਗੇ ਤਾਂ ਮਾੜੇ ਕਰਮਾਂ ਦੇ ਜੋ ਨਤੀਜੇ ਹੁੰਦੇ ਨੇ, ਉਹ ਨਤੀਜੇ ਵੀ ਬਹੁਤ ਮਾੜੇ ਹੁੰਦੇ ਨੇ। ਤਾਂ ਦੋਸਤੋ, ਕਮਲ ਕੌਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਮਲ ਕੌਰ ਨੇ ਜੋ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾਇਆ ਸੀ, ਉਸੇ ਹੀ ਗੰਦ ਦਾ ਨਤੀਜਾ ਕਿ ਅੱਜ ਉਸ ਦੇ ਮਰਨ ਦਾ ਲੋਕਾਂ ਨੂੰ ਇੰਨਾ ਜ਼ਿਆਦਾ ਦੁੱਖ ਨਹੀਂ ਹੈ। ਹਾਂ, ਲੋਕ ਜਾਣਨਾ ਇਹ ਜ਼ਰੂਰ ਚਾਹੁੰਦੇ ਨੇ ਕਿ ਮਰੀ ਕਿਵੇਂ, ਕਿਸ ਨੇ ਮਾਰਿਆ, ਇੱਕ ਬਹੁਤ ਵੱਡਾ ਰਾਜ਼ ਛੱਡ ਕੇ ਗਈ ਹੈ। ਹੁਣ ਇੱਕ ਖਬਰ ਇਹ ਵੀ ਸਾਹਮਣੇ ਆ ਰਹੀ ਕਿ ਸਿੱਧੂ ਮੂਸੇਵਾਲੇ ਦੀ ਹਵੇਲੀ ਦੇਖੀ ਗਈ। ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਤਾਂ ਹਜ਼ਾਰਾਂ ਲੋਕ ਹੀ ਜਾਂਦੇ ਨੇ ਰੋਜ਼ ਸਿੱਧੂ ਦੀ ਸਮਾਧ 'ਤੇ। ਜੇ ਕਮਲ ਕੌਰ ਵੀ ਉੱਠ ਗਈ ਤਾਂ ਕੀ ਵੱਡੀ ਗੱਲ ਹੋ ਗਈ। ਸਿੱਧੂ ਦੀ ਬਰਸੀ ਸੀ ਪਿੱਛੇ ਜਿਹੇ, ਜੇ ਉੱਥੇ ਗਈ ਹੋਵੇ ਤਾਂ ਗਈ ਹੋਵੇ, ਹੋਰ ਪਤਾ ਨਹੀਂ ਕਿੰਨੀ ਦੁਨੀਆ ਉੱਥੇ ਪਹੁੰਚੀ ਸੀ। ਸੋ ਇਹ ਗੱਲਾਂ ਨੇ, ਜੋ ਮਾਮਲਾ ਹੈ ਪੁਲਿਸ ਉਸ ਨੂੰ ਆਪਣੇ ਲੈਵਲ 'ਤੇ ਜਾਂਚ ਕਰੇਗੀ, ਆਪਣੇ ਪੱਧਰ 'ਤੇ, ਤਾਂ ਜੋ ਇਸ ਨੂੰ ਸਹੀ ਕਾਤਲ ਤੱਕ ਪਹੁੰਚਿਆ ਜਾ ਸਕੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ।